ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਇੱਕ ਸੱਦੇ ਤੇ ਇੱਥੇ ਜਿਹੜਾ ਫ੍ਰੀ ਲੰਗਰ ਅਸੀਂ ਲਾਇਆ ਕਿਤਾਬ ਅਹ ਕੱਪੜਿਆਂ ਦਾ, ਉਹਨਾਂ ਕੱਪੜਿਆਂ ਦੇ ਵਿੱਚ ਸਾਨੂੰ ਮਤਲਬ ਉਹਨਾਂ ਨੇ ਟੈਂਪੂ ਭਰ ਕੇ ਭੇਜਿਆ ਹੈ ਤੇ ਗਾਹਾਂ ਤੋਂ ਵੀ ਉਹਨਾਂ ਨੇ ਭਰੋਸਾ ਦਿਵਾਇਆ ਵੀ ਜਿੰਨੇ ਮਰਜ਼ੀ ਕੱਪੜੇ ਸਾਥੋਂ ਲਿਜਾ ਸਕਦੇ ਹੋ। ਤੇ ਅਸੀਂ ਅਪੀਲ ਕਰਦੇ ਹਾਂ ਆਮ ਲੋਕਾਂ ਨੂੰ ਵੀ ਜਿਹੜੇ ਹੋਰ ਦਾਨੀ ਸੱਜਣ ਨੇ, ਸ਼ਹਿਰ ਵਾਸੀ ਹੈ ਜਾਂ ਕੋਈ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨੇ, ਜਿਨ੍ਹਾਂ ਕੋਲੇ ਕੋਈ ਵੀ ਕੱਪੜੇ ਫਾਲਤੂ ਪਏ ਹੈ, ਉਹ ਪਲੀਜ਼ ਸਾਡੇ ਕੋਲੇ ਇੱਥੇ ਸ਼ਹੀਦ ਭਗਤ ਸਿੰਘ ਚੌਂਕ ਜਿਹੜਾ ਹੈਗਾ ਜਾਖਲ ਰੋਡ ਸੁਨਾਮ ਪਹੁੰਚਦੇ ਕਰ ਦਿਓ। ਤੇ ਅਸੀਂ ਸ਼ਹੀਦ ਭਗਤ ਸਿੰਘ ਚੌਂਕ ਅ, ਦੇ ਜਿਹੜੇ ਮਤਲਬ ਓਨਰ ਨੇ ਸ੍ਰੀ ਮਤਲਬ ਅਮਨ, ਡਾਕਟਰ ਅਮਨ ਜੀ, ਉਹਨਾਂ ਦਾ ਇਸ ਗੱਲੋਂ ਵੀ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਮਤਲਬ ਇੱਥੇ ਅ, ਸਵਾਰੀਆਂ ਦੇ ਖੜਨ ਵਾਸਤੇ ਇੱਕ ਬੱਸ ਸਟੈਂਡ ਬਣਾਇਆ ਹੈ, ਜਿਹਦੇ ਵਿੱਚ ਗਦਰੀ ਗੁਲਾਬ ਕੌਰ ਦੇ ਨਾਂ ਤੇ।
ਕਦਰੀ ਕਦਰੀ
ਇਹ ਬਹੁਤ ਵੱਡਾ ਉਪਰਾਲਾ ਹੈ, ਖਾਸ ਕਰਕੇ ਜਿਹੜਾ ਮਤਲਬ ਜਿਵੇਂ ਇਸ ਮੌਕੇ ਅ, ਗਦਰੀ ਗੁਲਾਬ ਕੌਰ ਦਾ ਸੌ ਸਾਲਾ ਵਿਛੋੜਾ ਸਮਾਗਮ ਚੱਲ ਰਿਹਾ ਹੈ, ਉਸ ਨੂੰ ਇਹ ਇੱਕ ਬਹੁਤ ਵੱਡੀ ਸ਼ਰਧਾਂਜਲੀ ਹੈ।
ਸੌ ਸਾਲਾਂ।
ਤੇ ਇਹ ਇੱਕ ਤਰ੍ਹਾਂ ਦੀ ਜਿਹੜੀ ਗਦਰੀ ਗੁਲਾਬ ਕੌਰ ਦੀ ਵਿਰਾਸਤ ਨੂੰ ਸਾਂਭਣ ਦਾ ਇੱਕ ਉਪਰਾਲਾ ਹੈ। ਅਸੀਂ ਫੇਰ ਦੁਬਾਰਾ ਅ, ਸੂਰੀ ਜੀ ਦਾ ਬਹੁਤ- ਕ੍ਰਿਸ਼ਨ ਸੰਗਰੂਰੀ ਜੀ ਦਾ ਪੂਰਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਕੱਪੜਿਆਂ ਦਾ ਲੰਗਰ ਵਿੱਚ ਆਪਦਾ ਯੋਗਦਾਨ ਪਾਇਆ ਹੈ।
ਕ੍ਰਿਸ਼ਨ ਕ੍ਰਿਸ਼ਨ ਸੰਗਰੂਰੀ।
ਤੇ ਨਾਲ ਲੋਕਾਂ ਨੂੰ ਦੁਬਾਰਾ ਅਪੀਲ ਕਰਦੇ ਹਾਂ, ਜਿਨ੍ਹਾਂ ਕੋਲੇ ਫਾਲਤੂ ਕੱਪੜੇ ਪਏ ਹੈ, ਉਹ ਇੱਥੇ ਸਾਡੇ ਕੋਲ ਪਹੁੰਚਦੇ ਕਰਨ ਤਾਂ ਜੋ ਅਸੀਂ ਹੋਰ ਲੋੜਵੰਦ ਲੋਕਾਂ ਨੂੰ ਇਹ ਕੱਪੜੇ ਦੇ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮਾਈਕ ਤੇ ਲੈਣ ਚਮਕਾਉਂਗਾ। ਹਾਂ, ਅਸੀਂ ਡਾਕਟਰ ਸਾਹਿਬ ਜੀ ਦਾ, ਡਾਕਟਰ ਅਮਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗਰੀਬਾਂ ਦੇ ਲਈ ਇੱਕ ਅ, ਲੰਗਰ ਦੇ ਕੱਪੜਿਆਂ ਦੀ ਫ੍ਰੀ ਸੇਵਾ ਦੇ ਲਈ ਜਨਤਾ ਨੂੰ ਅ, ਕਰ ਰਹੇ ਨੇ ਇਹ। ਤੇ ਉਹ ਜਿਹੜੇ ਫਾਊਂਡੇਸ਼ਨ ਸੰਗਰੂਰ ਵੱਲੋਂ ਵੀ ਜਿਹੜੇ ਕੁਛ ਕਰੋ ਗਰੀਬਾਂ ਦੀ ਮਦਦ ਲਈ, ਉਹਨਾਂ ਨੇ ਟੈਂਪੂ ਭੇਜਿਆ ਤੇ ਉਹ ਗਾਹਾਂ ਨੂੰ ਵੀ ਅੱਗੇ ਵਾਸਤੇ ਸਿੱਧਾ ਟੈਂਪੂ ਭੇਜਣ ਦਾ ਭੇਜਿਆ ਕਰਨਗੇ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰਾਂ ਨੂੰ ਵੀ ਇਹੋ ਜਿਹੇ ਅ, ਕੰਮਾਂ 'ਚ ਬਹੁਤ ਯੋਗਦਾਨ ਪਾਉਣਾ ਚਾਹੀਦਾ ਜੀ। ਲੋੜਵੰਦ ਲੈ ਲਿਜਾ ਸਕਣਗੇ ਤੇ ਜਿਹਦੇ ਵਾਧੂ ਨੇ ਉਹ ਦੇ ਸਕਣ। ਧੰਨਵਾਦ ਜੀ।
ਦੋਸਤੋ, ਤੁਸੀਂ ਵੀਡੀਓ ਸੁਣੀ ਹੈ। ਆਪਾਂ ਇੱਕ ਵਾਰ ਫੇਰ ਜ਼ਿਕਰ ਕਰ ਦਈਏ ਵੀ ਇੱਥੇ ਇਹ ਜਿਹੜਾ ਕੱਪੜਿਆਂ ਦਾ ਖੋਲ੍ਹਿਆ ਹੋਇਆ ਲੋੜਵੰਦਾਂ ਵਾਸਤੇ, ਤੇ ਆ ਤੁਸੀਂ ਦੇਖ ਸਕਦੇ ਹੋ ਭਗਤ ਸਿੰਘ ਦਾ ਉਹ ਹੈਗਾ, ਨਾਲ ਬੁੱਤ ਹੈ, ਇੱਥੇ ਜਾਖਲ ਰੋਡ ਹੈ। ਇੱਕ ਵਾਰ ਫੇਰ ਅ, ਕ੍ਰਿਸ਼ਨ ਸੰਗਰੂਰੀ, ਚੇਅਰਮੈਨ ਕੁਝ ਕਰੋ ਫਾਊਂਡੇਸ਼ਨ ਦਾ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਦੇ ਸਾਰੇ ਮੈਂਬਰਾਂ ਦਾ, ਤੇ ਸਾਡੇ ਮਾਰ ਛੋਟੇ ਜਿਹੇ ਸੱਦੇ ਤੇ ਐਡਾ ਵੱਡਾ ਉਪਰਾਲਾ ਕੀਤਾ, ਇੱਕ ਟੈਂਪੂ ਭਰ ਕੇ ਜਿਹੜਾ ਉਹਨਾਂ ਦੀ ਸੰਸਥਾ ਵੱਲੋਂ ਇੱਥੇ ਕੱਪੜੇ ਜਿਹੜੇ ਭੇਜੇ ਨੇ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਹੋਰ ਮੈਂ ਅ, ਬੁਲਾਰਿਆਂ ਨੇ ਬੋਲ ਹੀ ਦਿੱਤਾ। ਤੇ ਕਰੋ ਸੇਵਾ, ਇਹ ਵਧੀਆ ਲਾ- ਬ- ਜ਼ਿੰਦਗੀ 'ਚ ਕੁਝ ਨਹੀਂ ਜਾਣਾ ਨਾਲ, ਹੈ ਨਾ? ਜਿੰਦਾਬਾਦ।